ਹਾਂਜੀ, ਆਪਣੇ ਪਿੰਡ ਦਾ ਸਮਾਗਮ ਗੁਰੂ ਅਰਜਨ ਦੇਵ ਜੀ ਦਾ। ਚਲ ਆਜੋ।
ਹਾਂਜੀ, ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਅੱਜ ਸੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਤੇ ਹਰ ਸਾਲ ਦੀ ਤਰ੍ਹਾਂ ਸਾਡੇ ਪਿੰਡ ਬਪਰੌਰ ਵਿਖੇ ਇਸ ਸਾਲ ਵੀ ਬੜੀ ਸ਼ਰਧਾ ਭਾਵਨਾ ਨਾਲ ਗੁਰੂ ਅਰਜਨ ਦੇਵ ਜੀ ਦੇ ਦੀ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਸੀਗਾ। ਤੇ ਤੁਸੀਂ ਵੇਖ ਸਕਦੇ ਹੋ, ਸੰਗਤ ਦਾ ਇਕੱਠ ਬਹੁਤ ਜ਼ਿਆਦਾ ਸੀਗਾ। ਨਾਲ ਦੇ ਪਿੰਡਾਂ ਤੋਂ ਵੀ ਸੰਗਤ ਕਾਫੀ ਵੱਧ ਚੜ੍ਹ ਕੇ ਆਈ ਸੀਗੀ ਤੇ ਬਹਿਣ ਦਾ ਪੂਰਾ ਪ੍ਰਬੰਧ ਸੀਗਾ। ਗਰਮੀ ਦੇ ਵਿੱਚ ਕੂਲਰ ਲਾਏ ਗਏ ਸੀਗੇ ਤਾਂ ਕਿ ਸੰਗਤ ਨੂੰ ਪਰੇਸ਼ਾਨੀ ਨਾ ਹੋ ਹੋਵੇ। ਤੇ ਤੁਸੀਂ ਵੇਖ ਸਕਦੇ ਹੋ, ਸੰਗਤ ਦਾ ਭਾਰੀ ਇਕੱਠ ਸੀਗਾ। ਬੜੀ ਨਿਮਰਤਾ ਤੇ ਸਹਿਜਤਾ ਨਾਲ ਸਾਰੇ ਕੀਰਤਨ ਸੁਣਦੇ ਹੋਏ ਸੀਗੇ। ਢਾਡੀ ਜਥੇ ਲੱਗੇ ਹੋਏ ਸੀਗੇ, ਕਥਾਵਾਚਕ ਵਿੱਚ ਆਏ ਸੀਗੇ ਤੇ ਝੱਟ ਬਹਿ ਕੇ ਅਸੀਂ ਵੀ ਥੋੜ੍ਹਾ ਕੀਰਤਨ ਸੁਣਿਆ, ਢਾਡੀ ਸੁਣਿਆ। ਤੇ ਸਾਡੇ ਨਾਲ ਦੇ ਸੱਜਣ ਮਿੱਤਰ ਤੇ ਅਸੀਂ ਝੱਟ ਬਹਿ ਕੇ ਪੰਡਾਲ ਦੇ ਵਿੱਚ ਥੋੜ੍ਹਾ ਕੀਰਤਨ ਸੁਣਿਆ। ਫਿਰ ਇਸ ਤੋਂ ਬਾਅਦ ਹੀ ਝੱਟ ਕਰਾਈ ਸੇਵਾ। ਫਿਰ ਅਸੀਂ ਆ ਕੇ ਫਿਰ ਢਾਡੀ ਸੁਣਿਆ। ਤੇ ਇਸ ਤੋਂ ਬਾਅਦ ਗਿਆਨੀ ਸ਼ੇਰ ਸਿੰਘ ਹੋਣਾ ਨੇ ਤੇ ਬਲਜਿੰਦਰ ਸਿੰਘ ਪਰਵਾਨੇ ਹੋਣਾ ਨੇ ਵੀ ਆਪਣੇ ਕੋਈ ਵਿਚਾਰ ਸਾਂਝੇ ਕੀਤੇ। ਫਿਰ ਉਸ ਤੋਂ ਬਾਅਦ ਕਥਾ ਕਥਾ ਵੀ ਸੁਣਾਈ ਗਈ ਤੇ ਫਿਰ ਤਕਰੀਬਨ ਦੋ ਕੁ ਵਜੇ ਨਾਲ ਲੰਗਰ ਵੀ ਚਾਲੂ ਕਰ ਦਿੱਤਾ ਗਿਆ। ਨਾਲ ਦੇ ਪਿੰਡਾਂ ਤੱਕ ਲੋਕਾਂ ਨੂੰ ਸੱਦਾ ਦਿੱਤਾ ਸੀਗਾ ਲੰਗਰ ਪਾਣੀ ਦਾ ਵੀ ਤੇ ਦੀਵਾਨਾਂ ਦੇ ਵਿੱਚ ਪਹੁੰਚਣ ਦਾ। ਕਾਫੀ ਸੰਗਤ ਆਈ ਸੀਗੀ। ਤੁਸੀਂ ਵੇਖ ਸਕਦੇ ਹੋ, ਅਸੀਂ ਸਾਡਾ ਪਿੰਡ ਬਪਰੌਰ, ਜਿੱਥੇ ਆਏ ਸਾਲ ਹੀ ਬੜੀ ਸ਼ਰਧਾ ਨਾਲ ਸ਼ਰਧਾ ਨਾਲ ਇਹ ਸਮਾਗਮ ਜਿਹੜਾ ਹੈ ਮਨਾਇਆ ਜਾਂਦਾ ਹੈ ਤੇ ਬਾਅਦ ਚ ਲੰਗਰ ਵੀ ਤੁਸੀਂ ਵੇਖ ਸਕਦੇ ਹੋ।